ਜਿਹੜੀ ਖੰਡਿਤ ਮੂਰਤੀਆਂ ਨੇ, ਪੁਸ਼ਪ ਨੇ ਔਰ ਜਿਹੜੇ ਸਾਡੇ ਚਿੱਤਰ ਨੇ ਦੇਵੀ ਦੇਵਤਿਆਂ ਦੇ, ਉਹ ਜਿਹੜੇ ਇਸ ਵਾਹਨ ਦੇ ਰਾਹੀਂ ਅਸੀਂ ਜਿਹੜਾ ਆਪਣੇ ਸਥਾਨ ਦੇ ਉੱਤੇ ਲੈ ਕੇ ਜਾਵਾਂਗੇ। ਉੱਥੇ ਇਹਨਾਂ ਦਾ ਪੂਰਾ ਵਿਧੀ ਮੁਤਾਬਿਕ ਜੋ ਹੈਗਾ, ਵਿਧੀਵਤ ਤਰੀਕੇ ਦੇ ਨਾਲ ਜਿਹੜੇ ਤੇ ਮੂਰਤੀ ਸਾਡੀਆਂ ਨੇ, ਆਪਣਾ ਪੇਪਰ ਨੇ ਜਿਹੜੇ, ਜਿਨ੍ਹਾਂ ਦੇ ਚਿੱਤਰ ਨੇ, ਉਹਨਾਂ ਨੂੰ ਅਗਨੀ ਭੇਂਟ ਕੀਤਾ ਜਾਏਗਾ। ਠਾਕੁਰ ਜੀ ਦੇ ਜਿਹੜੇ ਵਸਤਰ ਨੇ, ਉਹਨਾਂ ਨੂੰ ਅਗਨੀ ਭੇਂਟ ਕੀਤਾ ਜਾਏਗਾ। ਉਸ ਤੋਂ ਇਲਾਵਾ ਜਿਹੜੀਆਂ ਮੂਰਤੀਆਂ ਨੇ, ਉਹਨਾਂ ਨੂੰ ਜਲ ਸਮਾਧੀ ਦਿੱਤੀ ਜਾਏਗੀ। ਜਿਹੜੀ ਇਹ ਪੁਸ਼ਪ ਜਿਹੜੇ ਬਚੇ ਹੋਏ ਨੇ, ਇਹਨਾਂ ਨੂੰ ਗਾਂ ਦੀ ਗੋਬਰ ਦੇ ਨਾਲ ਮਿਕਸ ਕਰਕੇ ਇਹਨਾਂ ਦੀ ਆਰਗੈਨਿਕ ਖਾਦ ਤਿਆਰ ਕਰਕੇ ਫਿਰ ਸਮਾਜ ਨੂੰ ਵੰਡੀ ਜਾਏਗੀ। ਜਲ ਸਮਾਧੀ ਦਿਆਂਗੇ, ਉਹ ਅਸੀਂ ਆਪਣੇ ਸਥਾਨ ਦੇ ਵਿੱਚ ਹੀ ਇੱਕ ਵੱਡਾ ਪੂਲ ਬਣਾ ਕੇ ਉਹਦੇ ਵਿੱਚ ਜਲ ਸਮਾਧੀ ਦਿਆਂਗੇ, ਨਾ ਕਿ ਨਹਿਰਾਂ ਦੇ ਵਿੱਚ। ਇਹਨਾਂ ਨੂੰ ਸਾਰੇ ਨੂੰ ਜਲ ਸਮਾਧੀ ਦਿੱਤੀ ਜਾਏਗੀ, ਕਿਉਂਕਿ ਇਹ ਫਿਰ ਜਿਹੜਾ ਰੀਸਾਈਕਲ ਹੋ ਕੇ ਮਿੱਟੀ ਦਾ ਰੂਪ ਧਾਰਨ ਕਰਕੇ ਉਹਦੇ ਨਾਲ ਯੂਜ਼ ਹੋਣ।
ਤੇ ਇਹ ਜਿਹੜਾ ਇਹ ਉਪਰਾਲਾ, ਇਹ ਤਾਂ ਸਹੀ ਵਿਧੀ ਨਾਲ ਕਰਨ ਡਏ ਨੇ ਔਰ ਬੜੇ ਹਿੰਦੂ ਰੀਤੀ ਰਿਵਾਜ ਨਾਲ ਕਰਨ ਡਏ ਨੇ, ਤੇ ਇਹ ਤੇ ਬੜੀ ਅੱਛੀ ਗੱਲ ਆ।
ਸਾਡੇ ਸਮਾਜ ਦੇ ਵਿੱਚ ਧਰਮ ਨੂੰ ਇੱਕ ਬਹੁਤ ਵੱਡਾ ਸਥਾਨ ਦਿੱਤਾ ਜਾਂਦਾ ਹੈ ਔਰ ਇਸ ਧਰਮ ਦੀ ਸਮੱਗਰੀ ਕਈ ਵਾਰ ਜਿਹੜੀ ਹੈ ਉਹ ਚਿੰਤਾ ਦਾ ਵਿਸ਼ਾ ਬਣਦੀ ਹੈ। ਕਈ ਵਾਰ ਅਸੀਂ ਦੇਖਦੇ ਹਾਂ ਕਿ ਧਾਰਮਿਕ ਸਮੱਗਰੀ ਜਿਹੜੀ ਹੁੰਦੀ ਹੈ ਉਸ ਦੀ ਬੇਕਦਰੀ ਹੁੰਦੀ ਹੈ ਔਰ ਕਈ ਵਾਰ ਇਸ ਤਰ੍ਹਾਂ ਦੀ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਜਿਹੜੀਆਂ ਕਿ ਵਿਚਲਿਤ ਕਰ ਦਿੰਦੀਆਂ ਨੇ। ਪਰ ਅੱਜ ਅਸੀਂ ਤੁਹਾਨੂੰ ਇੱਕ ਐਸੀ ਸੰਸਥਾ ਨਾਲ ਮਿਲਾਉਣ ਜਾ ਰਹੇ, ਇੱਕ ਐਸਾ ਨੇਕ ਉਪਰਾਲਾ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜੋ ਕਿ ਸ਼ਲਾਘਾਯੋਗ ਹੈ, ਜਿੱਥੇ ਕਿ ਜਿਹੜੇ ਧਰਮ ਦੀ ਸਮੱਗਰੀ ਹੈ ਉਸ ਨੂੰ ਬਾਇੱਜ਼ਤ ਸਨਮਾਨ ਦੇ ਨਾਲ ਉਸ ਦਾ ਵਿਸਰਜਨ ਕੀਤਾ ਜਾਏਗਾ। ਇੱਥੋਂ ਤੱਕ ਕਿ ਖੰਡਿਤ ਮੂਰਤੀਆਂ, ਖੰਡਿਤ ਤਸਵੀਰਾਂ ਜਿਹੜੀਆਂ ਨੇ ਉਸ ਨੂੰ ਜਿਹੜਾ ਹੈ ਉਹਦੀ ਵਿਧੀ ਦੇ ਅਨੁਸਾਰ ਉਸ ਦਾ ਹੱਲ ਕੀਤਾ ਜਾਏਗਾ। ਤਸਵੀਰਾਂ ਤੁਹਾਨੂੰ ਅਸੀਂ ਅੰਮ੍ਰਿਤਸਰ ਤੋਂ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਅਸੀਂ ਇਸ ਵੇਲੇ ਇੱਕ ਮੰਦਿਰ ਦੇ ਵਿੱਚ ਖੜ੍ਹੇ ਹਾਂ ਤੇ ਉੱਥੇ ਕੁਝ ਜਿਹੜੀਆਂ ਤਸਵੀਰਾਂ ਨੇ ਉੱਥੇ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਜਿਹੜੀਆਂ ਕਿ ਖੰਡਿਤ ਹੋ ਚੁੱਕੀਆਂ ਨੇ। ਹੁਣ ਇਹਨਾਂ ਖੰਡਿਤ ਤਸਵੀਰਾਂ ਜਿਹੜੀਆਂ ਨੇ ਉਹ ਸੜਕ ਤੇ ਡਿੱਗੀਆਂ ਨਜ਼ਰ ਨਹੀਂ ਆਉਣਗੀਆਂ, ਨਾ ਹੀ ਇਹਨਾਂ ਦੀ ਬੇਕਦਰੀ ਨਜ਼ਰ ਆਏਗੀ, ਕਿਉਂਕਿ ਇਹਦੇ ਵਾਸਤੇ ਇੱਕ ਖਾਸ ਤੌਰ ਦੇ ਉੱਤੇ ਇੱਕ ਵੈਨ ਤਿਆਰ ਕੀਤੀ ਗਈ ਹੈ ਜਿਹਦੇ ਵਿੱਚ ਲਿਖਿਆ ਹੈ ਕਿ आइए हम सब मिलकर धर्म की रक्षा करें, पूजित सामग्री, खंडित मूर्तियां इधर उधर ना फेंकें, अपने नज़दीकी मंदिरों में ही रखें, जिससे कि हम अपने देवी देवताओं का अपमान होने से रोक सकें। ਤਾਂ ਇਸ ਉਪਰਾਲਾ ਜਿਹੜਾ ਹੈ ਗੌ ਰਕਸ਼ਾ ਸਮਿਤੀ ਵੱਲੋਂ ਕੀਤਾ ਗਿਆ ਹੈ। ਅਸੀਂ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਵਿਨੈ ਜੀ ਸਾਡੇ ਨਾਲ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਆਖਿਰਕਾਰ ਕੀ ਉਹਨਾਂ ਨੇ ਸੁਪਨਾ ਸ਼ੁਰੂ ਕੀਤਾ। ਵਿਨੈ ਜੀ, ਕੀ ਉਪਰਾਲਾ ਹੈ ਜੀ ਇਹ, ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕੀ ਹੈਗੀ ਹੈ?
ਜੈ ਗਊ ਮਾਤਾ, ਜੈ ਗੋਪਾਲ। ਗਊ ਰਕਸ਼ਾ ਸਮਿਤੀ ਪਿਛਲੇ ਕਾਫੀ ਲੰਬੇ ਸਮੇਂ ਤੋਂ ਗਊਆਂ ਦੀ ਸੇਵਾ ਕਰ ਰਹੀ ਸੀ। ਆਪ ਜੀ ਨੂੰ ਪਤਾ ਜਿਸ ਤਰ੍ਹਾਂ ਐਂਬੂਲੈਂਸ ਵਗੈਰਾ ਸੇਵਾ ਜਿਹੜੀ ਹੈ ਸਾਡੀ ਘਾਇਲ ਬਿਮਾਰ ਗਊਆਂ ਦੇ ਲਈ ਸੇਵਾ ਸਾਡੀ ਪੁਰਾਣੇ ਸਮੇਂ ਤੋਂ ਚੱਲਦੀ ਆ ਰਹੀ ਹੈ। ਹੁਣ ਇੰਨੀ ਗਰਮੀ ਨੂੰ ਦੇਖਦੇ ਹਾਂ ਅਸੀਂ ਪਾਣੀ ਦੇ ਜਿਹੜੇ ਵੱਡੇ ਗਮਲੇ ਆ ਜੀ, ਉਹ ਜਿਹੜੀ ਬੇਸਹਾਰਾ ਗਊ ਵੰਸ਼ ਉਹਦੇ ਲਈ ਸੜਕਾਂ 'ਤੇ ਲਗਵਾਏ ਹੋਏ ਨੇ। ਹੁਣ ਇੱਕ ਨਵੀਂ ਸੇਵਾ ਗਊ ਰਕਸ਼ਾ ਵਿਭਾਗ ਵੱਲੋਂ ਸ਼ੁਰੂ ਕੀਤੀ ਜਾ ਰਹੀ ਹੈ, ਜਿਹੜੀਆਂ ਖੰਡਿਤ ਮੂਰਤੀਆਂ ਔਰ ਸਮੱਗਰੀ ਜਿਹੜੀ ਮੰਦਰਾਂ ਦੇ ਵਿੱਚ ਆਪਾਂ ਘਰਾਂ ਦੇ ਵਿੱਚੋਂ ਪੂਜਾ ਕਰਕੇ ਉਸ ਤੋਂ ਬਾਅਦ ਰੱਖ ਜਾਂਦੇ ਹਾਂ। ਮੰਦਰ ਕਮੇਟੀਆਂ ਲਈ ਵੀ ਇਹ ਬੜੀ ਵੱਡੀ ਸਮੱਸਿਆ ਸੀਗੀ ਕਿ ਉਹ ਨਾ ਤੇ ਇਹਨੂੰ ਪੂਰੇ ਤਰੀਕੇ ਨਾਲ ਅਪਣਾ ਸਕਦੇ ਸੀਗੇ ਔਰ ਨਾ ਹੀ ਇਹਨੂੰ ਨਕਾਰ ਸਕਦੇ ਸੀਗੇ। ਇਸ ਲਈ ਅਸੀਂ ਹੁਣ ਇਹ ਸੇਵਾ ਵੀ ਜਿਹੜੀ ਹੈ, ਇਹ ਗਊ ਰਕਸ਼ਾ ਵਿਭਾਗ ਆਪਣੇ ਸਿਰ ਤੇ ਲੈਣ ਜਾ ਰਿਹਾ ਜੀ।
ਅਸੀਂ ਇਹ ਵੈਨ ਇੱਕ ਚਲਾਉਣ ਜਾ ਰਹੇ ਹਾਂ ਜੀ। ਇਹ ਸਾਰੇ ਮੰਦਰਾਂ ਦੇ ਨਾਲ ਕੰਟੈਕਟ ਕਰਕੇ ਮੰਦਰਾਂ ਦੇ ਵਿੱਚੋਂ ਜਿਹੜੀ ਇਸ ਤਰ੍ਹਾਂ ਦੀ ਸਮੱਗਰੀ ਹੈ, ਜਿਹੜੀ ਖੰਡਿਤ ਮੂਰਤੀਆਂ ਨੇ, ਪੁਸ਼ਪ ਨੇ ਔਰ ਜਿਹੜੇ ਸਾਡੇ ਚਿੱਤਰ ਨੇ ਦੇਵੀ ਦੇਵਤਿਆਂ ਦੇ, ਉਹ ਜਿਹੜੇ ਇਸ ਵਾਹਨ ਦੇ ਰਾਹੀਂ ਅਸੀਂ ਜਿਹੜਾ ਆਪਣੇ ਸਥਾਨ ਦੇ ਉੱਤੇ ਲੈ ਕੇ ਜਾਵਾਂਗੇ। ਉੱਥੇ ਇਹਨਾਂ ਦਾ ਪੂਰਾ ਵਿਧੀ ਮੁਤਾਬਿਕ ਜੋ ਹੈਗਾ, ਵਿਧੀਵਤ ਤਰੀਕੇ ਦੇ ਨਾਲ ਜਿਹੜੇ ਤੇ ਮੂਰਤੀ ਸਾਡੀਆਂ ਨੇ, ਆਪਣਾ ਪੇਪਰ ਨੇ ਜਿਹੜੇ, ਜਿਨ੍ਹਾਂ ਦੇ ਚਿੱਤਰ ਨੇ, ਉਹਨਾਂ ਨੂੰ ਅਗਨੀ ਭੇਂਟ ਕੀਤਾ ਜਾਏਗਾ। ਠਾਕੁਰ ਜੀ ਦੇ ਜਿਹੜੇ ਵਸਤਰ ਨੇ, ਉਹਨਾਂ ਨੂੰ ਅਗਨੀ ਭੇਂਟ ਕੀਤਾ ਜਾਏਗਾ। ਉਸ ਤੋਂ ਇਲਾਵਾ ਜਿਹੜੀਆਂ ਮੂਰਤੀਆਂ ਨੇ, ਉਹਨਾਂ ਨੂੰ ਜਲ ਸਮਾਧੀ ਦਿੱਤੀ ਜਾਏਗੀ, ਜਿਹੜੀਆਂ ਮਿੱਟੀ ਦੀਆਂ ਬਣੀਆਂ ਹੁੰਦੀਆਂ ਨੇ। ਔਰ ਜਿਹੜੀ ਇਹ ਪੁਸ਼ਪ ਜਿਹੜੇ ਬਚੇ ਹੋਏ ਨੇ, ਇਹਨਾਂ ਨੂੰ ਗਾਂ ਦੀ ਗੋਬਰ ਦੇ ਨਾਲ ਮਿਕਸ ਕਰਕੇ ਇਹਨਾਂ ਦੀ ਔਰਗੈਨਿਕ ਖਾਦ ਤਿਆਰ ਕਰਕੇ ਫਿਰ ਸਮਾਜ ਨੂੰ ਵੰਡੀ ਜਾਏਗੀ ਜੀ।
ਅੱਛਾ ਜੀ, ਇਹਦੀ ਖਾਦ ਤਿਆਰ ਕੀਤੀ ਜਾਏਗੀ।
ਜੀ।
ਅੱਛਾ ਵਿਨੈ ਜੀ, ਮੇਰਾ ਇੱਕ ਸਵਾਲ ਹੈ ਸਭ ਨਾਲੋਂ ਇੰਪੋਰਟੈਂਟ ਕਿ ਜਦੋਂ ਅਸੀਂ ਇਸ ਵੇਲੇ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਅਸੀਂ ਧਰਮ ਅਰਥ ਕਰਦੇ ਹਾਂ, ਪਾਣੀ 'ਚ ਸੁੱਟਾਂਗੇ, ਜਦੋਂ ਅਸੀਂ ਆਲਰੇਡੀ ਜੇਕਰ ਇਸ ਮੂਰਤੀਆਂ ਨੂੰ ਅਗਰ ਅਸੀਂ ਨਹਿਰ 'ਚ ਸੁੱਟਦੇ ਹਾਂ ਤਾਂ ਨਹਿਰ ਵੀ ਖੰਡਿਤ ਹੁੰਦੀ ਹੈ।
ਅਸੀਂ ਪਰਿਆਵਰਨ ਨੂੰ ਜਿਹੜਾ ਹੈ ਉਹ ਸਭ ਤੋਂ ਪਹਿਲਾਂ ਪਰਿਆਵਰਨ ਬਾਰੇ ਹੀ ਸੋਚਦੇ ਹਾਂ ਔਰ ਪਰਿਆਵਰਨ ਦੀ ਰੱਖਿਆ ਕਰਨਾ ਹੀ ਸਾਡਾ ਫਰਜ਼ ਹੈ ਔਰ ਪਰਿਆਵਰਨ ਦੀ ਰੱਖਿਆ ਹੋਏਗੀ। ਇਹ ਅਸੀਂ ਜਿਹੜਾ ਨਾ ਜੀ ਜਲ ਸਮਾਧੀ ਦਿਆਂਗੇ, ਉਹ ਅਸੀਂ ਆਪਣੇ ਸਥਾਨ ਦੇ ਵਿੱਚ ਹੀ ਇੱਕ ਵੱਡਾ ਪੂਲ ਬਣਾ ਕੇ ਉਹਦੇ ਵਿੱਚ ਜਲ ਸਮਾਧੀ ਦਿਆਂਗੇ, ਨਾ ਕਿ ਨਹਿਰਾਂ ਦੇ ਵਿੱਚ।
ਅੱਛਾ, ਨਹਿਰਾਂ 'ਚ ਨਹੀਂ ਸੁੱਟੀਆਂ?
ਨਹਿਰ ਨਾ ਜੀ ਨਾ, ਅਸੀਂ ਪਰਿਆਵਰਨ ਨੂੰ ਦੂਸ਼ਿਤ ਨਹੀਂ, ਉਹਨੂੰ ਬਚਾਉਣਾ। ਅਸੀਂ ਕਿਸੇ ਵੀ ਨਹਿਰ ਦੇ ਵਿੱਚ ਜਿਹੜੀ ਬਹੁਤ ਜ਼ਿਆਦਾ ਜ਼ਰੂਰੀ ਨੇ, ਜਿਹੜੀਆਂ ਸਾਡੇ ਧਰਮ ਦੇ ਮੁਤਾਬਿਕ ਜਿਹੜੀ ਨਹਿਰ ਦੇ ਵਿੱਚ ਪ੍ਰਵਾਹਨ ਵਾਲੀ, ਉਹੀ ਹੀ ਸਮੱਗਰੀ ਸਿਰਫ ਨਹਿਰ ਦੇ ਵਿੱਚ ਪ੍ਰਵਾਹੀ ਜਾਏਗੀ। ਬਾਕੀ ਸਾਰੀਆਂ ਜਿਹੜੀਆਂ ਇਹ ਸਾਡਾ ਜਿੱਥੇ ਅਸੀਂ ਸਥਾਨ ਬਣਾਇਆ ਹੈ, ਉੱਥੇ ਜਲ ਸਮਾਧੀ ਦਿੱਤੀ ਜਾਏਗੀ ਆਪਣੇ ਹੀ ਪੂਲ ਦੇ ਅੰਦਰ ਉੱਥੇ ਬਣਾ ਕੇ।
ਉਹਨੂੰ ਫਿਰ ਸਮਾਧੀ ਦਾ ਪਾਣੀ ਨੂੰ ਕੀ
ਉਹ ਸਮਾਧੀ ਦਾ ਪਾਣੀ ਜਦੋਂ ਕੁਝ ਸਮੇਂ ਬਾਅਦ ਉਹਦੇ ਵਿੱਚ ਜਿਹੜਾ ਹੈ ਜੀ ਉਹ ਮੂਰਤੀਆਂ ਜਿਹੜੀਆਂ ਨੇ ਉਹ ਆਪਣਾ ਮਿੱਟੀ ਦਾ ਰੂਪ ਧਾਰਨ ਕਰ ਲੈਣਗੀਆਂ, ਗਲ ਜਾਣਗੀਆਂ। ਉਹ ਫਿਰ ਜਿਹੜੀ ਮਿੱਟੀ ਆ ਉਹ ਸਾਡੀ ਦੁਬਾਰਾ ਫਿਰ ਖੇਤਾਂ 'ਚ ਜਾਏਗੀ ਔਰ ਉਹਦੇ ਨਾਲ ਜਿਹੜਾ ਸਾਡੀ ਭੂਮੀ ਵੀ ਬਚੇਗੀ ਔਰ ਭੂਮੀ ਨੂੰ ਇਹਦਾ ਫਾਇਦਾ ਮਿਲੇਗਾ।
ਨਹਿਰਾਂ 'ਚ ਨਹੀਂ ਸੁੱਟੀਆਂ
ਨਹੀਂ ਜੀ ਨਹੀਂ, ਨਹਿਰਾਂ 'ਚੋਂ ਨਹੀਂ ਜੀ, ਨਹਿਰਾਂ 'ਚ ਜੇ ਸੁੱਟਣੀਆਂ ਫਿਰ ਤੇ ਆਲਰੇਡੀ ਚੱਲ ਹੀ ਰਿਹਾ ਸੀਗਾ ਜੀ, ਫਿਰ ਸਾਨੂੰ ਅਲੱਗ ਤੋਂ ਕੀ ਕਰਨ ਦੀ ਲੋੜ ਸੀਗੀ ਜੀ? ਨਹੀਂ, ਨਹਿਰਾਂ 'ਚ ਨਹੀਂ, ਕਿਉਂਕਿ ਆਪਾਂ ਦੇਖ ਲੈਂਦੇ ਕਿ ਜਦੋਂ ਨਹਿਰਾਂ ਸੁੱਕ ਜਾਂਦੀਆਂ ਨੇ ਨਾ, ਤੇ ਇਹੀ ਮੂਰਤੀਆਂ, ਇਹੀ ਸਾਡੇ ਦੇਵੀ ਦੇਵਤੇ ਉੱਥੇ ਬੜੀ ਹੀ ਮਤਲਬ ਦੇਖਣ ਲੱਗਾ ਕਸ਼ਟ ਲੱਗਦਾ ਕਿ ਕੋਈ ਸਿੱਧੀ ਮੂਰਤੀ ਪਈ ਆ, ਕੋਈ ਪੁੱਠੀ ਪਈ ਆ, ਕੋਈ ਬੜੀ ਬੇਕਦਰੀ ਹੁੰਦੀ ਨੀ ਉਹਦੇ ਵਿੱਚ, ਉਹ ਤੁਹਾਨੂੰ ਵੀ ਦੇਖਣ 'ਚ ਬੜਾ ਵਿਚਲਿਤ ਜਿਹਾ ਕਰ ਦਿੰਦਾ। ਅਸੀਂ ਉਹ ਕੰਮ ਨਹੀਂ ਕਰਾਂਗੇ ਜੀ। ਨਹਿਰਾਂ ਦੀ ਵੀ ਸਫਾਈ ਸਾਡਾ ਹੀ ਫਰਜ਼ ਬਣਦਾ ਜੀ, ਅਸੀਂ ਆਪਣੇ ਪਾਣੀ ਨੂੰ ਸਵੱਛ ਰੱਖਾਂਗੇ।
ਇਹ ਤਸਵੀਰਾਂ ਨੇ, ਇਹਨਾਂ ਨੂੰ ਕਿਸ ਤਰ੍ਹਾਂ ਕਰੋਗੇ ਤੁਸੀਂ? ਇਹ ਜਿਹੜੀ ਤਸਵੀਰਾਂ ਅਸੀਂ ਦੇਖ
ਇਹ ਜਿਹੜੀਆਂ ਨਾ ਜੀ, ਇਹ ਪੇਪਰ ਵਾਲੀਆਂ, ਇਹਨਾਂ ਦੇ ਇਹ ਅਗਨੀ ਭੇਂਟ ਹੋਣਗੀਆਂ ਜੀ। ਇਹ ਸਾਰੀ ਸਮੱਗਰੀ ਅਗਨੀ ਭੇਂਟ ਹੋਏਗੀ। ਅੱਛਾ ਜੀ। ਹਾਂਜੀ, ਇਹ ਜਿਹੜੀ ਹੈ, ਇਹ ਪੁਸ਼ਪ ਹੈਗੇ ਨੇ।
ਜਿੱਦਾਂ ਇਹ ਮਾਲਾ ਹੈ, ਜਿੱਦਾਂ ਧਾਰਮਿਕ ਮਾਲਾ ਹੈ।
ਨਹੀਂ, ਇਹ ਪਲਾਸਟਿਕ ਜਿਹੜਾ ਇਹ ਕਿਸੇ ਵੀ ਯੂਜ਼ 'ਚ ਨਹੀਂ ਹੈਗਾ ਜੀ। ਇਹਨੂੰ ਆਪਾਂ ਅਲੱਗ ਤੋਂ ਰੱਖਾਂਗੇ। ਇਹਦੇ ਵਿੱਚ ਜੋ ਵੀ ਸਾਡੇ ਪੰਡਿਤ ਜੀ ਸਾਨੂੰ ਵਿਧੀ ਮੁਤਾਬਿਕ ਦੱਸਣਗੇ ਵੀ ਜੇ
ਇਹਦਾ ਵੀ ਡਿਸਪੋਜ਼ਲ ਜਿਹੜਾ ਹੈ ਪਰਿਆਵਰਨ ਨੂੰ ਬਚਾਉਣ ਵਾਸਤੇ ਕੀਤਾ।
ਬਿਲਕੁਲ ਕੀਤਾ ਜਾਏਗਾ ਜੀ। ਇਸ ਨੂੰ ਨਹੀਂ ਜੀ ਨਹੀਂ, ਨਹਿਰ ਦੇ ਵਿੱਚ ਸਾਡੀ ਸੰਸਥਾ ਵੱਲੋਂ ਨਹਿਰ ਵਿੱਚ ਕੋਈ ਵੀ ਚੀਜ਼ ਨਹੀਂ ਪ੍ਰਵਾਹ ਕੀਤੀ ਜਾਏਗੀ ਜਿੰਨੀ ਦੇਰ ਤੱਕ ਉਹ ਜ਼ਰੂਰੀ ਨਹੀਂ ਹੈ।
ਇਹਨੂੰ ਨਹਿਰਾਂ ਨੂਰਾਂ 'ਚ ਨਹੀਂ ਸੁੱਟਿਆ?
ਜਿਸ ਤਰ੍ਹਾਂ ਕਿ ਮਾਰਬਲ ਦੀਆਂ ਮੂਰਤੀਆਂ ਨੇ ਜਿਹੜੀਆਂ ਸਾਨੂੰ ਪਤਾ ਕਿ ਉਹ ਨਾ ਤਾਂ ਉਹ ਮਿੱਟੀ 'ਚ ਮਿਲਣ, ਪਾਣੀ ਦੇ ਵਿੱਚ ਘੋਲਣ ਵਾਲੀਆਂ ਨਾ ਕੁਛ, ਸਿਰਫ ਉਹ ਬਹੁਤ ਜਿਹੜੀਆਂ ਰੇਅਰ ਨੇ, ਜਿਨ੍ਹਾਂ ਦਾ ਹੋਰ ਕੋਈ ਨਹੀਂ ਆ, ਉਹੀ ਜਲ ਪ੍ਰਵਾਹ ਹੋਣਗੀਆਂ। ਅਦਰਵਾਈਜ਼ ਬਾਕੀ ਸਾਰਾ ਸਮਾਨ ਜਿਹੜਾ ਉਹਨੂੰ ਅਸੀਂ ਆਪਣੇ ਪਲਾਂਟ ਦੇ ਵਿੱਚ ਹੀ ਤਿਆਰ, ਉੱਥੇ ਜਿਹੜਾ ਇਹਨਾਂ ਦੀ ਖਾਦ ਜਿਹੜੀ ਆ ਉਹ ਤਿਆਰ ਕੀਤੀ ਜਾਏਗੀ ਗਾਂ ਦੇ ਗੋਬਰ ਵਿੱਚ ਮਿਲਾ ਕੇ, ਔਰ ਇਹ ਅਗਨੀ ਭੇਂਟ ਕੀਤਾ ਜਾਏਗਾ ਜੀ।
ਤਾਂ ਸਰ, ਇੱਕ ਹੋਰ ਚੀਜ਼।
ਦੀਵੇ ਨੇ।
ਹਾਂਜੀ, ਜਿਸ ਤਰ੍ਹਾਂ ਅਸੀਂ ਦੇਖਦੇ ਹਾਂ ਛੋਟੇ ਛੋਟੇ ਦੀਵੇ ਨੇ।
ਹਾਂਜੀ, ਇਹ ਜਿਹੜੇ ਇਹਨਾਂ ਨੂੰ ਸਾਰੇ ਨੂੰ ਜਲ ਸਮਾਧੀ ਦਿੱਤੀ ਜਾਏਗੀ, ਕਿਉਂਕਿ ਇਹ ਫਿਰ ਜਿਹੜਾ ਰੀਸਾਈਕਲ ਹੋ ਕੇ ਮਿੱਟੀ ਦਾ ਰੂਪ ਧਾਰਨ ਕਰਕੇ ਉਹਦੇ ਨਾਲ ਯੂਜ਼ ਹੋਣਗੇ ਜੀ।
ਅੱਛਾ, ਇਹ ਇੱਕ ਵਿਨੈ ਜੀ ਹੋਰ ਸਵਾਲ ਤੁਹਾਨੂੰ ਕਰਨਾ ਚਾਹਾਂਗੇ ਕਿ ਇਹ ਪਹਿਲੇ ਕਿੰਨੇ ਮੰਦਰਾਂ ਨਾਲ ਟਾਈ ਅਪ ਹੋਇਆ ਤੇ ਕਿਸ ਤਰੀਕ ਨੂੰ ਕਿਵੇਂ ਚੁੱਕਿਆ ਜਾਏਗਾ, ਇਹਦਾ ਕੀ ਡਿਟੇਲਸ ਨੇ?
ਇਹ ਸੇਵਾ ਜਿਹੜੀ ਹੈ ਅੱਜ ਜਿਹੜੀ ਗੰਗਾ ਦੁਸਹਿਰੇ ਤੋਂ, ਅੱਜ ਆਪਾਂ ਗੰਗਾ ਦਸ਼ਮੀ ਦਾ ਬੜਾ ਪਾਵਨ ਪਰਵ ਹੈਗਾ, ਅੱਜ ਤੋਂ ਇਹ ਜਿਹੜੀ ਇਹ ਸੇਵਾ ਸ਼ੁਰੂਆਤ ਕਰ ਦਿੱਤੀ ਗਈ ਹੈ ਜੀ। ਔਰ ਸਾਡੇ ਨਾਲ ਅੰਮ੍ਰਿਤਸਰ ਦੇ ਬਹੁਤ ਅੱਛੇ 15 ਮੰਦਰ ਜਿਹੜੇ ਨੇ ਉਹ ਸਾਡੀ ਇਸ ਕਾਰਜ ਦੇ ਨਾਲ ਸਾਡੇ ਸਹਿਯੋਗੀ ਬਣੇ ਨੇ। ਅਸੀਂ ਉਹਨਾਂ ਤੋਂ ਇਹ ਕੰਮ ਸ਼ੁਰੂ ਕਰ ਦਿੱਤਾ ਜੀ ਅੱਜ ਤੋਂ।
ਅੱਛਾ, ਤੇ ਥੱਲੇ ਚੱਲਦਾ ਰਹੇਗਾ ਜੀ ਇਹ ਕੰਮ, ਹੋਰ ਵੀ ਮੰਦਰਾਂ ਨਾਲ ਟਾਈ ਅਪ ਕੀਤਾ?
ਬਹੁਤ ਬਹੁਤ ਅੱਗੇ ਵਧੇਗਾ ਜੀ, ਇਹ ਚੱਲਦਾ ਹੀ ਰਹੇਗਾ, ਬਹੁਤ ਲੰਬੇ ਸਮੇਂ ਲਈ ਚੱਲੇਗਾ ਔਰ ਇਹਦਾ ਪਰਮਾਨੈਂਟ ਜਿਹੜਾ ਉਹ ਸੋਲੂਸ਼ਨ ਕੱਢਿਆ ਜਾਏਗਾ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਇਹਨਾਂ ਦੀਆਂ। ਲੈ ਕੇ ਕਿਵੇਂ ਜਾਓਗੇ ਜੀ? ਤਾਂ ਬਿਲਕੁਲ ਤਸਵੀਰ ਤੁਸੀਂ ਦੇਖ ਸਕਦੇ ਹੋ ਇਸ ਵੇਲੇ ਆਪਣੀ ਟੀਵੀ ਸਕਰੀਨ ਦੇ ਉੱਤੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜੀਆਂ ਇਹ ਸਮੱਗਰੀ ਹੈ ਉਸ ਨੂੰ ਬਕਾਇਦਾ ਤੌਰ ਦੇ ਉੱਤੇ ਇੱਕ ਜਿਹੜੀ ਇੱਕ ਵੈਨ ਜਿਹੜੀ ਹੈ, ਜਿਸ ਨੂੰ ਕਿ ਅਸੀਂ ਧਾਰਮਿਕ ਵੈਨ ਕਿਹਾ ਗਿਆ ਹੈ, ਜਿਹਦੇ ਵਿੱਚ ਕਿ ਜਿਹੜੀਆਂ ਚੀਜ਼ਾਂ ਨੇ, ਖਾਸ ਕਰਕੇ ਜਿਹੜੀਆਂ ਮੂਰਤੀਆਂ ਨੇ ਜਾਂ ਤਸਵੀਰਾਂ ਨੇ ਜਾਂ ਹੋਰ ਵੀ ਜਿਹੜੀ ਧਾਰਮਿਕ ਜਿਸ ਤਰ੍ਹਾਂ ਪੁਸ਼ਪ ਹੁੰਦੇ ਨੇ, ਉਹਨਾਂ ਦੀ ਬੇਕਦਰੀ ਹੁੰਦੀ ਹੈ, ਇਸ ਨੂੰ ਗਲੀਆਂ 'ਚ ਸੁੱਟ ਦਿੱਤਾ ਜਾਂਦਾ ਹੈ ਔਰ ਕਈ ਵਾਰ ਇਸ ਤਰ੍ਹਾਂ ਦੀਆਂ ਤਸਵੀਰਾਂ ਵਿਚਲਿਤ ਕਰਨ ਵਾਲੀਆਂ ਸਾਹਮਣੇ ਆਉਂਦੀਆਂ ਨੇ। ਲੇਕਿਨ ਹੁਣ ਇਹ ਵਿਚਲਿਤ ਨਹੀਂ ਹੋਣਗੀਆਂ ਔਰ ਇਸ ਦਾ ਪ੍ਰੋਪਰ ਤਰੀਕੇ ਦੇ ਨਾਲ ਪ੍ਰਵਾਹ ਕੀਤਾ ਜਾਏਗਾ ਔਰ ਪ੍ਰਵਾਹ ਕੋਈ ਨਹਿਰ ਦੇ ਵਿੱਚ ਨਹੀਂ, ਇਹਦੇ ਵਾਸਤੇ ਇੱਕ ਵੱਡਾ ਤਲਾਬ ਜਿਹੜਾ ਹੈ ਬਕਾਇਦਾ ਤੌਰ ਤੇ ਤਿਆਰ ਕੀਤਾ ਜਾਏਗਾ। ਤਾਂ ਇਹ ਨੇਕ ਉਪਰਾਲਾ ਕੀਤਾ ਗਿਆ। ਸਾਡੇ ਨਾਲ ਮੰਦਰ ਕਮੇਟੀ ਦੇ ਪ੍ਰਧਾਨ ਸਾਹਿਬ ਵੀ ਮੌਜੂਦ ਨੇ। ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦੀ ਦਿੱਕਤ ਆਉਂਦੀ ਸੀ ਅਕਸਰ ਇਸ ਤਰ੍ਹਾਂ ਦੀ ਜਦੋਂ ਅਸੀਂ ਗੱਲਾਂ ਕਰਦੇ ਹਾਂ ਤਾਂ ਧਾਰਮਿਕ ਬੇਕਦਰੀ, ਤੁਹਾਡੇ ਮੰਦਰਾਂ 'ਚ ਲੋਕੀ ਕੀ ਕੁਝ ਦੇ ਕੇ ਜਾਂਦੇ ਸੀ ਤੇ ਕੀ ਕਹਿਣਾ ਚਾਹੋਗੇ?
ਇਹ ਬੜਾ ਅੱਛਾ ਉਪਰਾਲਾ ਜੀ ਇਹਨਾਂ ਦਾ, ਵਿਨੈ ਜੀ ਦਾ, ਹਾਂਡਾ ਜੀ ਦਾ। ਰਾਦਰ ਮੰਦਰਾਂ ਵਾਲਿਆਂ ਨੂੰ ਇਹਨਾਂ ਦਾ ਸ਼ੁਕਰੀਆ ਕਰਨਾ ਚਾਹੀਦਾ। ਇਹ ਬੜੀ ਜ਼ਰੂਰਤ ਸੀ, ਮੰਦਰ ਵਾਲੇ ਕਈ ਵਾਰੀ ਲਾਪਰਵਾਹੀ ਕਰ ਦਿੰਦੇ ਸੀ, ਕਈ ਵਾਰੀ ਟਾਈਮ ਕਰਕੇ ਜਾਂ ਕਿਸੇ ਵਜ੍ਹਾ ਕਰਕੇ ਇਹ ਚੀਜ਼ ਇੱਧਰ ਵੇਸਟ ਹੁੰਦੀ ਸੀ, ਜਿਹੜੀ ਬੜੀ ਵੱਡੀ ਧਰਮ ਦੇ ਮੁਤਾਬਕ ਬਹੁਤ ਗਲਤ ਗੱਲ ਸੀ। ਇਹ ਇਹਨਾਂ ਨੇ ਜਿਹੜਾ ਕੰਮ ਕੀਤਾ ਬੜਾ ਵੱਡਾ ਵਧੀਆ, ਬੜੀ
ਲੋਕੀ ਕੀ ਇੱਥੇ ਸੁੱਟ ਜਾਂਦੇ ਸੀ ਆ ਕੇ?
ਲੋਕੀ ਇੱਥੇ ਕੁਝ ਮੰਦਰ ਦੀਆਂ ਆਪਣੇ ਘਰਾਂ ਦੀਆਂ ਮੂਰਤੀਆਂ ਵੀ ਸੁੱਟ ਜਾਂਦੇ ਸੀ ਜੀ, ਕੋਈ ਹੋਰ ਵੀ ਚੀਜ਼ਾਂ ਦੇ ਹਾਰ ਤੇ ਰੋਜ਼ ਚੜ੍ਹਦੇ ਹੀ ਨੇ ਮੰਦਰ 'ਚ, ਤੇ ਕਾਫੀ ਕੁਝ ਆ ਜਾਂਦਾ ਸੀ ਸਮਾਨ। ਤੇ ਉਹ ਇਹਨਾਂ ਦਾ ਜਿਹੜਾ ਕਿਸੇ ਵੇਲੇ ਕਈ ਜਗ੍ਹਾ ਨਹੀਂ ਹੁੰਦਾ ਸੀ ਨਿਵਾਰਨ, ਤੇ ਇਹਨਾਂ ਨੇ ਜਿਹੜਾ ਕੀਤਾ ਬੜੀ ਵਧੀਆ ਉਪਰਾਲਾ ਕੀਤਾ।
ਤੁਸੀਂ ਉਸ ਸਮਾਨ ਦਾ ਪਹਿਲਾਂ ਕੀ ਕਰਦੇ ਸੀ?
ਅਸੀਂ ਉਹ ਸਮਾਨ ਦਾ ਪਹਿਲਾਂ ਫਿਰ ਇਕੱਠਾ ਕਰਕੇ ਤੇ ਫਿਰ ਅਸੀਂ ਉਹਦੇ ਹਫ਼ਤੇ ਬਾਅਦ ਪਰਵਾਂਦੇ ਸੀ। ਤੇ ਪਰਵਾਹਣਾ ਵੀ ਕਹਿੰਦੇ ਕਿ ਚਲੋ ਕਿਤੇ ਨਹਿਰ 'ਚ ਸੁੱਟਣਾ ਵੀ ਬਹੁਤ ਵਧੀਆ ਗੱਲ ਨਹੀਂ ਹੈਗੀ, ਕਿ ਨਹਿਰਾਂ 'ਚ ਵੀ ਇੰਨਾ ਚੰਗਾ ਨਹੀਂ ਹੁੰਦਾ। ਤੇ ਇਹ ਜਿਹੜਾ ਇਹ ਉਪਰਾਲਾ, ਇਹ ਤਾਂ ਸਹੀ ਵਿਧੀ ਨਾਲ ਕਰਨ ਡਏ ਨੇ ਔਰ ਬੜੇ ਹਿੰਦੂ ਰੀਤੀ ਰਿਵਾਜ ਨਾਲ ਕਰਨ ਡਏ ਨੇ, ਤੇ ਇਹ ਤੇ ਬੜੀ ਅੱਛੀ ਗੱਲ ਆ। ਇਹੋ ਜਿਹੀ ਸੋਚ ਦੇ ਇਹਨਾਂ ਦੀ ਅਸੀਂ ਕਦਰ ਕਰਦੇ ਹਾਂ, ਬਹੁਤ ਵਧੀਆ, ਇਹਨਾਂ ਦਾ ਸ਼ੁਕਰੀਆ ਕਰਦੇ ਹਾਂ। ਸਾਰੇ ਮੰਦਰਾਂ ਵੱਲੋਂ ਵੀ ਇਹਨਾਂ ਦਾ ਸ਼ੁਕਰੀਆ ਹੋਣਾ ਚਾਹੀਦਾ। ਬੜੀ ਅੱਛੀ ਗੱਲ ਹੈ ਜੀ।
ਤੇ ਬਿਲਕੁਲ ਸਰ, ਥੱਲੇ।
ਮੈਂ ਕਹਿੰਦਾ ਜੀ ਬਹੁਤ ਸਰਾਹਨੀਯ ਉਪਰਾਲਾ ਜੀ ਇਹਨਾਂ ਦਾ।
ਭਗਤ ਜੀ ਨੇ ਬਹੁਤ ਵਧੀਆ ਸਟੈਪ ਲਿੱਤਾ ਇੱਕ ਐਜ਼ ਏ ਇਨਵਾਇਰਮੈਂਟ ਦੇ ਅਗੇਂਸਟ ਵੀ, ਸਾਡਾ ਜਿਹੜਾ ਇਨਵਾਇਰਮੈਂਟ ਡਿਸਟਰਬ ਹੋ ਰਿਹਾ ਸੀ, ਅਸੀਂ ਆਪਣਾ ਸਾਰਾ ਸਮਾਨ ਨਹਿਰਾਂ 'ਚ ਭਰਵਾ ਦਿੰਦੇ ਸੀ, ਉਹ ਵੀ ਅੱਛਾ ਨਹੀਂ ਸੀ। ਲੇਕਿਨ ਕੀ ਕਰੀਏ, ਸਾਡੇ ਹਿੰਦੂ ਆਪਾਂ ਨੂੰ ਇੱਕ ਦੇਖ ਨਹੀਂ ਪਾਉਂਦੇ ਸੀ ਅਸੀਂ ਵੀ ਬੇਕਦਰੀ ਹੁੰਦੀ ਸਾਡੇ ਆਪਣਾ ਪੂਜਨੀय ਜਿਹੜੇ ਸਿਹਰੇ ਸੀ ਜਾਂ ਫੋਟੋਆਂ ਸੀ, ਉਹਨਾਂ ਦੀ ਬੇਕਦਰੀ ਹੁੰਦੀ ਸੀ। ਇਹ ਭਾਜੀ ਉਹਨਾਂ ਨੇ ਬਹੁਤ ਅੱਛਾ ਉਪਰਾਲਾ ਕੀਤਾ ਵੀ ਇਹਨੂੰ ਇੱਕ ਲੈ ਕੇ ਪ੍ਰੋਪਰ ਤਰੀਕੇ ਨਾਲ ਉਹਨੂੰ ਡਿਸਪੋਜ਼ ਆਫ ਕਰਨਗੇ ਤੇ ਬਹੁਤ ਵਧੀਆ ਜੀ, ਬਹੁਤ ਵਧੀਆ ਇਹਨਾਂ ਦਾ।
ਸਰ ਵਿਨੇ ਜੀ, ਫਿਰ ਇਹਦਾ ਖਰਚਾ ਕਿਵੇਂ? ਕਿਉਂਕਿ ਇਹ ਇੱਕ ਖਰਚਾ ਵੀ ਕਿਸੇ ਚੀਜ਼ ਦਾ ਹੁੰਦਾ।
ਦੇਖੋ ਜੀ, ਮੰਦਰ ਕਮੇਟੀਆਂ ਦਾ ਸਾਨੂੰ ਬੜਾ ਵੱਡਾ ਸਹਿਯੋਗ ਰਹਿਣ ਵਾਲਾ ਜੀ ਇਹਦੇ ਵਿੱਚ ਜੀ। ਜਿਸ ਤਰ੍ਹਾਂ ਹਾਂਡਾ ਜੀ ਨੇ ਸਾਨੂੰ ਸਭ ਤੋਂ ਪਹਿਲਾਂ ਜਿਹੜੀ ਸ਼ੁਰੂਆਤ ਹੈ, ਇਹ ਹਾਂਡਾ ਜੀ ਦੇ ਹੀ ਸਹਿਯੋਗ ਨਾਲ ਹੋਈ ਹੈ ਜੀ। ਉਹਨਾਂ ਨੇ ਆਪ ਕਿਹਾ ਜੀ ਸਾਡੇ ਕੋਲ ਵੀ ਪਹਿਲਾਂ ਤੁਸੀਂ ਸਾਡੇ ਮੰਦਰ ਨੂੰ ਇਹਦੇ ਨਾਲ ਜੋੜੋ, ਔਰ ਮੰਦਰ ਕਮੇਟੀਆਂ ਸਾਨੂੰ ਪੂਰਾ ਸਹਿਯੋਗ ਕਰ ਰਹੀਆਂ ਜੀ।
ਜਗ੍ਹਾ ਲੈ ਕੇ ਸਾਰਾ ਕੀਤਾ ਜਾਏ।
ਹਾਂਜੀ ਜੀ, ਪ੍ਰੋਪਰ ਜੀ ਜਗ੍ਹਾ ਲੈ ਚੁੱਕੇ ਜੀ, ਉਹਦੇ ਉੱਤੇ ਬਸ ਤਿਆਰੀ ਸੀ ਜੀ। ਅਗਲੇ ਹਫ਼ਤੇ।
ਬਿਲਕੁਲ, ਤਸਵੀਰ ਤੁਹਾਨੂੰ ਦਿਖਾ ਸਕਦੇ ਹਾਂ ਇੱਕ ਵਾਰ ਫੇਰ, ਵੈਨ ਦੀ ਤਸਵੀਰ ਤੁਸੀਂ ਆਪਣੀ ਟੀਵੀ ਸਕਰੀਨ ਤੇ ਦੇਖ ਸਕਦੇ ਹੋ। ਭਾਈ ਸਾਹਿਬ, ਜੇਕਰ ਕਿਸੇ ਨੇ ਕੋਈ ਦੇਣਾ ਹੋਵੇ ਸਮਾਨ ਤਾਂ ਡਾਇਰੈਕਟਲੀ ਵੀ ਤੁਹਾਨੂੰ ਦੇ ਸਕਦਾ ਹੈ ਜਾਂ ਕੋਈ ਤੁਹਾਡਾ ਕੁਝ ਇੱਦਾਂ ਦਾ ਨੰਬਰ ਵੀ ਹੈ?
ਇਹ ਹੈਲਪਲਾਈਨ ਨੰਬਰ ਹੈ ਜੀ, ਇਹਦੇ ਉੱਤੇ ਕਾਲ।
ਹੈਲਪਲਾਈਨ ਨੰਬਰ ਜਿਹੜਾ?
ਹਾਂਜੀ, ਇਹ ਕਾਓ ਹੈਲਪਲਾਈਨ ਨੰਬਰ ਹੈ ਆਪਣਾ।
ਬੋਲ ਦੋਗੇ ਜੀ ਆਪਣਾ ਨੰਬਰ?
ਜੀ, 8288000609।
ਅੱਛਾ ਜੀ।
ਇਹ ਕਾਓ ਹੈਲਪਲਾਈਨ ਨੰਬਰ ਹੈ। ਵੈਸੇ ਅਸੀਂ ਜਿਹੜਾ ਗਊ ਸੇਵਾ ਲਈ ਚਲਾਇਆ ਸੀਗਾ, ਹਾਲੇ ਇਹੀ ਨੰਬਰ ਇਹਦੇ ਵਿੱਚ ਵੀ ਕੰਮ ਆਏਗਾ ਜੀ। ਔਰ ਇਹ ਮੰਦਰ ਕਮੇਟੀਆਂ ਦੇ ਲਈ ਹੀ ਖਾਸ ਹੈਗਾ, ਕਿਉਂਕਿ ਇਹ ਪੋਸੀਬਲ ਨਹੀਂ, ਬਹੁਤ ਵੱਡਾ ਸ਼ਹਿਰ ਹੈ ਸਾਡਾ, ਕੱਲੇ ਕੱਲੇ ਘਰ ਜਾਣਾ ਸਾਡੀ ਵੀ ਇੰਨੀ ਹੈ, ਬੜਾ ਵੱਡਾ ਚੈਲੰਜ ਹੈ ਸਾਡੇ ਲਈ ਵੀ। ਅਸੀਂ ਮੰਦਰ ਕਮੇਟੀਆਂ ਨੂੰ ਕਹਿ ਰਹੇ ਹਾਂ ਕਿ ਉਹ ਸਹਿਯੋਗ ਕਰਨ, ਉਹ ਸਾਡੇ ਨਾਲ ਆਉਣ, ਹਰ ਮੰਦਰ ਨਾਲ ਅਸੀਂ ਪਹੁੰਚਾਂਗੇ, ਹਰ ਮੰਦਰ ਤੱਕ ਅਸੀਂ ਅਪਰੋਚ ਕਰਾਂਗੇ ਜੀ।
ਜੀ ਬਿਲਕੁਲ, ਤਾਂ ਤੁਸੀਂ ਵੇਖ ਸਕਦੇ ਹੋ ਕਿ ਇੱਕ ਨੇਕ ਉਪਰਾਲਾ ਕੀਤਾ ਗਿਆ ਹੈ। ਤਸਵੀਰ ਤੁਹਾਨੂੰ ਇਸ ਵੈਨ ਦੀਆਂ ਵੀ ਸਾਂਝੀਆਂ ਕੀਤੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਇੱਥੇ ਇੱਕ ਉਪਰਾਲਾ ਕੀਤਾ ਗਿਆ ਹੈ। ਇੱਕ ਖਾਸ ਵੈਨ ਜਿਹੜੀ ਤਿਆਰ ਕੀਤੀ ਗਈ ਹੈ ਜੋ ਕਿ ਇਹ ਕੰਮ ਕਰੇਗੀ। ਤਾਂ ਫਿਲਹਾਲ ਤੁਸੀਂ ਦੇਖ ਸਕਦੇ ਹੋ ਕਿ ਖਾਸ ਨੰਬਰ ਵੀ ਤਿਆਰ ਕੀਤਾ ਗਿਆ ਹੈ ਔਰ ਇਹ ਜਿਸ ਤਰੀਕੇ ਨਾਲ ਇਸ ਮੰਦਰ ਦੇ ਵਿੱਚੋਂ ਜਿਸ ਤਰ੍ਹਾਂ ਹੈ ਇਸ ਧਾਰਮਿਕ ਸਮੱਗਰੀ ਨੂੰ ਇਕੱਤਰਿਤ ਕੀਤਾ ਗਿਆ ਹੈ ਔਰ ਇਹ ਹੁਣ ਇਸ ਦਾ ਸਹੀ ਤਰੀਕੇ ਦੇ ਨਾਲ ਜਿਹੜਾ ਹੈ ਇਸ ਨੂੰ ਜਿਹੜਾ ਹੈ ਅਗਨ ਭੇਟ ਵੀ ਕੀਤਾ ਜਾਏਗਾ ਔਰ ਜਿਸ ਦੀ ਕੋਈ ਲੋੜ ਹੈ, ਜਿਸ ਮੁਤਾਬਕ ਜੋ ਚੀਜ਼ ਹੈ ਉਸ ਦੀ ਜਿਹੜੀ ਹੈ ਉਸ ਦੀ ਧਾਰਮਿਕ ਜਿਸ ਨੂੰ ਅਸੀਂ ਕਹਿੰਦੇ ਆ ਕਿ ਜੋ ਰੀਤੀ ਰਿਵਾਜ ਬਣਦੇ ਨੇ ਉਹਦੇ ਮੁਤਾਬਕ ਕੀਤਾ ਜਾਏਗਾ। ਲੇਕਿਨ ਸਭ ਤੋਂ ਵੱਡੀ ਗੱਲ ਹੈ ਕਿ ਨਹਿਰਾਂ ਦੇ ਵਿੱਚ ਹੁਣ ਧਾਰਮਿਕ ਜਿਹੜੀਆਂ ਵਸਤੂਆਂ ਨੇ, ਖਾਸ ਕਰਕੇ ਮੂਰਤੀਆਂ ਨੇ ਜਾਂ ਧਾਰਮਿਕ ਸਮੱਗਰੀ ਹੈ, ਉਸ ਨੂੰ ਨਹੀਂ ਸੁੱਟਿਆ ਜਾਏਗਾ। ਤਾਂ ਸਭ ਤੋਂ ਸ਼ਲਾਘਾਯੋਗ ਪ੍ਰਯਾਸ ਜਿਹੜਾ ਅਸੀਂ ਮੰਨਦੇ ਹਾਂ ਅੱਜ ਦੇ ਜ਼ਮਾਨੇ 'ਚ, ਕਿਉਂਕਿ ਪਰਿਆਵਰਨ ਨੂੰ ਬਚਾਉਣ ਦੀਆਂ ਗੱਲਾਂ ਕੀਤੀਆਂ ਜਾਂਦੀਆਂ, ਲੇਕਿਨ ਪਰਿਆਵਰਨ ਬਚਾਉਣ ਦੀਆਂ ਗੱਲਾਂ ਸਿਰਫ ਇੱਕ ਕਮੈਂਟਾਂ ਤੱਕ ਨਹੀਂ ਸੀਮਿਤ ਰਹਿੰਦੀਆਂ ਨੇ, ਲੇਕਿਨ ਉਸ ਨੂੰ ਵਾਸਤਵਿਕਤਾ ਦੇਣ ਦੀ ਗੱਲ ਨਹੀਂ ਕੀਤੀ ਜਾਂਦੀ। ਲੇਕਿਨ ਪਹਿਲੀ ਵਾਰ ਵੇਖਣ ਨੂੰ ਮਿਲਿਆ ਹੈ ਕਿ ਇੱਥੇ ਵਾਸਤਵਿਕਤਾ ਵੇਖਣ ਨੂੰ ਮਿਲੀ ਹੈ ਕਿ ਇਹ ਉਪਰਾਲਾ ਕੀਤਾ ਗਿਆ ਹੈ ਕਿ ਲੋਕ ਆਪਣੀ ਧਾਰਮਿਕ ਮੂਰਤੀਆਂ, ਧਾਰਮਿਕ ਸਮੱਗਰੀ ਨੂੰ ਜਿਹੜਾ ਹੈ ਨਹਿਰਾਂ 'ਚ ਨਾ ਸੁੱਟਣ, ਮੰਦਰਾਂ ਦੇ ਵਿੱਚ ਆ ਕੇ ਜਮ੍ਹਾਂ ਕਰਾਉਣ ਤੇ ਮੰਦਰਾਂ ਦੇ ਵਿੱਚ ਇੱਥੋਂ ਦੀ ਬਕਾਇਦਾ ਤੌਰ ਤੇ ਇਹ ਵੈਨ ਜਿਹੜੀ ਹੈ ਉਹਨਾਂ ਦਾ ਕੰਮ ਕਰੇਗੀ। ਸ਼ਲਾਘਾਯੋਗ ਉਪਰਾਲਾ ਹੈ। ਉਮੀਦ ਕਰਦੇ ਹਾਂ ਲੋਕ ਇਹਦੇ ਨਾਲ ਜੁੜਨਗੇ, ਜਿਹਦੇ ਨਾਲ ਕਿ ਅਸੀਂ ਆਪਣੇ ਪਰਿਆਵਰਨ ਨੂੰ ਬਚਾ ਸਕੀਏ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.